ਇੱਕੋ ਆਸ ਅੱਲਾ ਦੀ ਰੱਖ ਲਈ, ਹੋਰ ਢਾਹ ਬੈਠੀ ਸਭੇ ਢੇਰੀਆਂ ਵੇ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਨਾ ਤਾਂ ਸਕੂਲਾਂ ਕਾਲਜਾਂ ਤੋਂ ਆਸ ਰੱਖਣੀ ਚਾਹੀਦੀ ਆ, ਨਾ ਹੀ ਸਰਕਾਰਾਂ ਤੋਂ ਆਸ ਰੱਖਣੀ ਚਾਹੀਦੀ ਆ। ਗੁਜਰਾਤ ਦੇ ਵਿੱਚ ਬਹੁਤ ਵੱਡਾ ਹਾਦਸਾ ਹੁੰਦਾ ਏ, ਜਿੱਥੇ ਬੱਚੇ ਆ ਜਿਹੜੇ ਉਹ ਡੁੱਬ ਜਾਂਦੇ ਆ ਪਿਕਨਿਕ ਤੇ ਗਏ ਹੋਏ। 12 ਜਾਣਿਆਂ ਦੀ ਕਿਸ਼ਤੀ ਦੇ ਵਿੱਚ 27 ਜਵਾਕਾਂ ਨੂੰ ਬਿਠਾਇਆ ਜਾਂਦਾ ਤੇ ਕਿਸ਼ਤੀ ਡਾਵਾਂਡੋਲ ਹੋ ਜਾਂਦੀ ਆ ਤੇ ਡੁੱਬ ਜਾਂਦੀ ਆ, ਜਿਹਦੇ ਵਿੱਚੋਂ ਕਈ ਬੱਚਿਆਂ ਦੀ ਡੈਥ ਹੋ ਜਾਂਦੀ ਆ, ਕਈ ਲਾਪਤਾ ਏ ਤੇ ਕਈ ਜੇਰੇ ਇਲਾਜ ਆ। ਸਕੂਲਾਂ ਵਾਲੇ ਸਾਡੇ ਤੋਂ ਜਿੰਨੀਆਂ ਫੀਸਾਂ ਮੰਗਦੇ ਆ, ਮਾਪੇ ਭਰਦੇ ਆ। ਸਕੂਲਾਂ ਵਾਲੇ ਐਡਮਿਸ਼ਨ ਫੀਸਾਂ ਮੰਗਦੇ ਆ, ਕਹਿੰਦੇ ਆ ਸਾਡੇ ਤੋਂ ਕਿਤਾਬਾਂ ਸਾਡੇ ਤੋਂ ਲਓ, ਕਾਪੀਆਂ ਸਾਡੇ ਤੋਂ ਲਓ, ਵਰਦੀਆਂ, ਬੂਟ, ਜਰਾਬਾਂ ਤੱਕ ਸਾਡੇ ਤੋਂ ਲਓ। ਤਾਂ ਆਪਾਂ ਪੈਲਸਣ ਤੱਕ ਉਹਨਾਂ ਤੋਂ ਲੈਂਦੇ ਹਾਂ, ਸਕੂਲ 'ਚੋਂ ਲੈਂਦੇ ਹਾਂ, ਜਰਾਬਾਂ ਤੱਕ ਸਕੂਲਾਂ 'ਚੋਂ ਲੈਂਦੇ ਹਾਂ। ਪਰ ਕੀ ਕਦੇ ਸਕੂਲਾਂ ਵਾਲੇ ਸਾਡੀਆਂ ਮੁਸ਼ਕਲਾਂ ਨੂੰ ਸਮਝਣਗੇ? ਕੀ ਕਦੇ ਸਕੂਲਾਂ ਵਾਲੇ ਸਾਡੇ ਜਜ਼ਬਾਤਾਂ ਦੀ ਕਦਰ ਕਰਨਗੇ ਵੀ ਕਿਵੇਂ ਕਿੰਨੇ ਔਖੇ ਹੋ ਕੇ ਮਾਪੇ ਆ ਜਿਹੜੇ ਆਪਦੀਆਂ ਬੱਚਿਆਂ ਦੀਆਂ ਜਿਹੜੇ ਫੀਸਾਂ ਭਰਦੇ ਆ? ਕੈਨੇਡਾ ਦੇ ਵਿੱਚ ਪਿਛਲੇ ਸਾਲਾਂ ਤੋਂ ਲਗਾਤਾਰ ਹੜ੍ਹ ਆ ਰਹੇ ਆ, ਪਰ ਕੈਨੇਡਾ ਗੌਰਮੈਂਟ ਨੇ ਲਾਜ਼ਮੀ ਕਰ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੈਨੇਡਾ ਦੇ ਹਰ ਇੱਕ ਬੱਚੇ ਬੱਚੇ ਨੂੰ ਤੈਰਨਾ ਆਉਣਾ ਲਾਜ਼ਮੀ ਆ। ਪਰ ਇੱਥੇ 3 ਸਾਲਾਂ ਤੋਂ ਹੜ੍ਹ ਆ ਰਹੇ ਆ। ਰੋਜ਼ ਕੇਰਲਾ ਦੇ ਵਿੱਚ ਕਦੇ ਸੁਨਾਮੀ ਆਉਂਦੀ ਆ, ਕਦੇ ਕਿੱਥੇ ਹੜ੍ਹ ਆ ਗਏ, ਪਰ ਸਾਡੇ ਤਾਂ ਇੱਥੇ ਸਰਕਾਰ ਕੁਛ ਕਰਦੀ ਨਹੀਂ ਪਈ। ਸਰਕਾਰ ਨੂੰ ਤਾਂ ਇਹ ਚਾਹੀਦਾ ਏ ਕੰਪਲਸਰੀ ਕਰਨ ਸਕੂਲਾਂ ਦੇ ਵਿੱਚ ਵੀ, ਹਰੇਕ ਸਕੂਲ ਦੇ ਵਿੱਚ ਜਿੰਨੇ ਬੱਚੇ ਆ ਉਹਨਾਂ ਨੂੰ ਤੈਰਨਾ ਆਉਣਾ ਜ਼ਰੂਰੀ ਆ, ਉੱਥੇ ਸਵੀਮਿੰਗ ਪੂਲ ਹੋਣਾ ਜ਼ਰੂਰੀ ਆ। ਪਰ ਨਹੀਂ, ਇੱਥੇ ਤਾਂ ਕੋਈ ਇੱਦਾਂ ਦਾ ਕੁਛ ਦਿਸਦਾ ਹੀ ਨਹੀਂ ਪਿਆ। ਸਕੂਲ ਵਾਲੀਆਂ ਬੱਸਾਂ ਦੇ ਐਕਸੀਡੈਂਟ ਹੋ ਜਾਣ, ਉਹਨਾਂ ਦੇ ਬ੍ਰੇਕ ਲੱਗਦੇ ਆ ਕਿ ਨਹੀਂ ਲੱਗਦੇ? ਸਕੂਲ ਵਾਲੀ ਬੱਸ ਦਾ ਡਰਾਈਵਰ ਸ਼ਰਾਬੀ ਆ, ਨਸ਼ਾ ਕਰਦਾ ਕੋਈ, ਕੋਈ ਨਹੀਂ ਲੈਣਾ ਦੇਣਾ ਇਹਨਾਂ ਨੂੰ। ਕਿੰਨੇ ਥਾਵਾਂ 'ਤੇ ਸਕੂਲ ਬੱਸਾਂ ਦੇ ਹਾਦਸੇ ਹੋਏ ਆ, ਕਿੰਨੇ ਥਾਵਾਂ ਦੇ ਉੱਤੇ, ਕਿੰਨੇ ਥਾਵਾਂ 'ਤੇ ਸਕੂਲ ਦੇ ਵਿੱਚ ਰੇਪ ਹੋਏ ਆ। ਬੱਚਿਆਂ ਦੀਆਂ ਲਾਸ਼ਾਂ ਜਦੋਂ ਬੱਚੇ ਘਰ ਨਹੀਂ ਪਹੁੰਚਦੇ ਤਾਂ ਬਾਥਰੂਮਾਂ 'ਚੋਂ ਮਿਲਦੀਆਂ ਏ। ਉਹਨਾਂ ਬੱਚਿਆਂ ਦੇ ਮਾਪਿਆਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਘਰ ਮੂਧੇ ਹੋ ਗਏ ਆ, ਘਰ ਖਾਲੀ ਹੋ ਗਏ ਆ। ਤੁਸੀਂ ਪੈਸਾ ਕਮਾਓ, ਜੀ ਸਦਕੇ ਪੈਸਾ ਕਮਾਓ, ਪਰ ਯਾਰ ਸਾਡਾ ਵੀ ਸੋਚੋ ਨਾ ਕੁਛ ਨਾ ਕੁਛ। ਬਾਈ ਜੀ, ਇੱਕ ਬੇਨਤੀ ਆ, ਇਹ ਵੀਡੀਓ ਇਕੱਲੇ ਇਕੱਲੇ ਪਰਿਵਾਰ ਤੱਕ ਜਾਣੀ ਚਾਹੀਦੀ ਆ। ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਤੈਰਨਾ ਸਿਖਾਓ। ਤੁਸੀਂ ਸਦਾ ਆਪਣੇ ਬੱਚਿਆਂ ਦੀ ਰਾਖੀ ਨਹੀਂ ਰੱਖ ਸਕਦੇ। ਬੱਚਾ ਮੰਨ ਲਓ ਹਿਮਾਚਲ 'ਚ ਘੁੰਮਣ ਗਿਆ, ਉੱਥੇ ਬੱਦਲ ਫਟ ਗਿਆ, ਬੱਚੇ ਨੂੰ ਤੈਰਨਾ ਹੀ ਨਹੀਂ ਆਉਂਦਾ। ਉੱਥੇ ਮੰਨ ਲਾ ਪਾਣੀ ਚੜ੍ਹ ਗਿਆ, ਹੜ੍ਹ ਆ ਗਏ, ਬੱਚਾ ਕਿਵੇਂ ਸਰਵਾਈਵ ਕਰੂਗਾ? ਬੱਚਾ ਮੰਨ ਲਓ ਵੱਡਾ ਹੋ ਕੇ ਪੜ੍ਹ ਕੇ ਕੇਰਲਾ ਦੇ ਵਿੱਚ ਕਿਸੇ ਜੋਬ 'ਤੇ ਲੱਗ ਗਿਆ, ਉੱਥੇ ਸੁਨਾਮੀ ਆ ਗਈ, ਅਮੈਰੀਕਾ ਕੈਨੇਡਾ ਉੱਠ ਗਿਆ, ਕਿਤੇ ਵੀ ਕੁਛ ਵੀ ਹੋ ਸਕਦਾ, ਕਦੇ ਵੀ ਕੁਦਰਤੀ ਆਫਤ ਆ ਸਕਦੀ ਆ। ਗੌਰਮੈਂਟ ਨੂੰ ਚਾਹੀਦਾ ਏ ਹਰੇਕ ਕੋਈ ਸਿਸਟਮ ਬਣਾਉਣ ਜਿਹਦੇ ਨਾਲ ਹਰੇਕ ਪਿੰਡ ਪਿੰਡ ਦਾ, ਹਰੇਕ ਸ਼ਹਿਰ ਦੇ ਬੱਚੇ ਨੂੰ ਤੈਰਨਾ ਆਉਂਦਾ ਹੋਵੇ।
ਤੇ ਬਾਈ ਜੀ, ਇਹ ਤੁਸੀਂ ਆਪਣੀ ਜ਼ਿੰਮੇਵਾਰੀ ਆਪ ਸਮਝੋ। ਤੁਹਾਡੇ ਦੋ ਬੱਚੇ ਆ, ਤੁਹਾਡੇ ਤਿੰਨ ਬੱਚੇ ਆ, ਤੁਹਾਡੇ ਇੱਕ ਬੱਚਾ ਏ, ਜਾਕਟ ਹਵਾ ਵਾਲੀ ਲੈ ਕੇ ਖੁਦ ਨਹਿਰ 'ਤੇ ਜਾ ਕੇ ਤਾਂ ਵੀਰ ਬਣ ਕੇ ਜਾਂ ਜਿਹਨੂੰ ਤੈਰਨਾ ਆਉਂਦਾ, ਕਿਸੇ ਵੀ ਕੋਚ ਨੂੰ ਹਾਇਰ ਕਰਕੇ ਬੱਚੇ ਨੂੰ ਤੈਰਨਾ ਜ਼ਰੂਰ ਸਿਖਾਓ, ਬੱਚਿਆਂ ਨੂੰ ਤੈਰਨਾ ਜ਼ਰੂਰ ਸਿਖਾਓ। ਇੰਨੀਆਂ ਗੱਲਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।